ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ। ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ। ਇਹਨੂੰ ਅੱਜ ਤੱਕ ਨਹੀਂ ਪਤਾ ਲੱਗਾ ਕਿ ਸਟੇਜ ਤੇ ਸਟੇਟ ਦਾ ਫਰਕ ਕੀ ਆ। ਅੱਜ ਪੰਜਾਬ ਨੂੰ ਅੱਜ ਖਹਿਰਾ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਬਾਜਵਾ ਸਾਹਿਬ, ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ। ਮੁੱਖ ਮੰਤਰੀ ਬਣਦੇ ਨੇ, ਮੁੱਖ ਮੰਤਰੀ ਪੰਜਾਬ ਨੂੰ ਅੱਗੇ ਲੈ ਕੇ ਜਾਂਦੇ ਨੇ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦੇ ਨੇ। ਇਹ ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ। ਇਹਨੂੰ ਅੱਜ ਤੱਕ ਨਹੀਂ ਪਤਾ ਲੱਗਾ ਕਿ ਸਟੇਜ ਤੇ ਸਟੇਟ ਦਾ ਫਰਕ ਕੀ ਆ। ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਆ। ਪੰਜਾਬ ਨੂੰ ਕਿਵੇਂ ਨਸ਼ਿਆਂ ਤੋਂ ਬਾਹਰ ਕੱਢਣਾ, ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਖੜਾ ਕਰਨਾ, ਪੰਜਾਬ ਦੀ ਸ਼ਾਨ ਕਿਵੇਂ ਬਹਾਲ ਕਰਨੀ ਆ। ਇਸ ਮੁੱਖ ਮੰਤਰੀ ਨੇ ਪੰਜਾਬ ਦੀ ਇੱਜ਼ਤ ਵੀ ਰੋਲ ਦਿੱਤੀ ਤੇ ਪੰਜਾਬ ਦੀ ਜਵਾਨੀ ਵੀ ਰੋਲ ਦਿੱਤੀ। ਮੈਂ ਪੁੱਛਣਾ ਚਾਹੁੰਦਾ ਕਿ 3 ਸਾਲ ਦੇ ਵਿੱਚ ਤੂੰ ਕਹਿੰਦਾ ਮੈਂ ਨਸ਼ਾ ਖਤਮ ਕਰ ਦਿਆਂਗਾ, ਇਹਦੇ ਮੰਤਰੀ ਸਪੀਚਾਂ ਕਰਦੇ ਨੇ, 3 ਸਾਲ ਚ ਤੂੰ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਰੋਲ ਦਿੱਤੀ, 3 ਸਾਲ ਚ ਤੂੰ ਪੰਜਾਬ ਦੀ ਕਿਸਾਨੀ ਪੈਰਾਂ 'ਚ ਰੋਲ ਦਿੱਤੀ। ਇਹਦੇ ਤੋਂ ਵੱਡਾ ਵਿਸ਼ਵਾਸਘਾਤ ਕੀ ਹੋ ਸਕਦਾ ਕਿ ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਰੈਸਟ ਕਰਵਾਵੇ। ਮੈਂ ਗੁਰਬਾਣੀ ਦੀ ਤੁਕ ਦੇ ਵਿੱਚ ਲਿਖਿਆ ਕਿ ਧਰਤੀ ਵੀ ਅਕਿਰਤ ਕਣ ਤੇ ਵਿਸ਼ਵਾਸਘਾਤੀ ਦਾ ਭਾਰ ਨਹੀਂ ਸਹਿ ਸਕਦੀ। ਇਹ ਉਹ ਮੁੱਖ ਮੰਤਰੀ ਆ ਜਿਹੜਾ ਪੰਜਾਬ ਦੇ ਨਾਲ ਅਕਿਰਤ ਕਣ ਵੀ ਆ ਤੇ ਵਿਸ਼ਵਾਸਘਾਤ ਵੀ ਕੀਤਾ। ਮੈਂ ਭਰਾਓ ਇੱਕ ਚੀਜ਼ ਜ਼ਰੂਰ ਕਹੂੰਗਾ, ਜੇ Congress ਹੈਗੀ ਆ ਤੇ ਉਹ ਲੀਡਰ ਹੈਗਾ, ਜਿਹੜਾ Congress ਨੂੰ ਅੱਖਾਂ ਵਿਖਾਏਗਾ ਉਹ ਕਦੀ Congress ਦਾ ਲੀਡਰ ਨਹੀਂ ਬਣ ਸਕਦਾ।